ਜਦੋਂ ਫਿਰ ਤੈਨੂੰ ਮੈਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਕਰਾਓ ਤੁਸੀਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਫਤਿਹ, ਸਤਿ ਸ੍ਰੀ ਅਕਾਲ ਬੁਲਾ ਦਾ।
ਸਤਿ ਸ੍ਰੀ ਅਕਾਲ ਤੇ ਉਹਨੇ ਪਹਿਲਾਂ ਕਰਤੀ।
ਸੁੱਖ ਦਾ ਇੱਧਰ ਸਿਰ ਵਾਹ ਰਹੇ, ਸੁੱਖ ਹੋ ਰਹੀ ਆ ਤਿਆਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸ਼ੂਟਿੰਗ ਵਾਸਤੇ ਹੋਣ ਡਈ ਤਿਆਰ ਕਿ ਜਾਂ ਵਾਂਢੇ ਜਾਣ ਵਾਸਤੇ?
ਜਿੱਥੇ ਆਂਟੀ ਕਲਾ ਦੂਗੀ।
ਜਿੱਥੇ ਘਲਾ ਦੂਗੀ ਆਂਟੀ। ਦੱਸ, ਇਹ ਥੋੜੀ ਗੱਲ ਵੀ ਆਂਟੀ ਦੇ ਗੱਲ ਆਉਣੀ ਸਾਰੀ।
ਆਂਟੀ ਦੇ ਹੀ ਆ ਕਿ ਗੱਲ ਜਿੱਦਾਂ ਆਂਟੀ ਕਹੇ।
ਸੁੱਖ ਵਾਹ ਕੇ ਆਈ ਸਿਰ ਬੜਾ ਸੋਹਣਾ, ਤੇ ਮੈਂ ਆਖਣ ਡਈ ਲਿਆ ਤੇਰਾ ਜੂੜਾ ਕਰਕੇ ਦਵਾਂ।
ਹਾਂ, ਨਹੀਂ ਲਿਆ ਧੀਏ, ਮੈਂ ਵਾਹ ਕੇ ਦਵਾਂ।
ਆਹੋ, ਮੈਂ ਕਿਹਾ ਕੱਲ
ਆਂਟੀ ਦੇ ਹੱਥ ਲੱਗਣ ਦੇ ਸਿਰ 'ਚ ਬੜਾ ਮਜ਼ਾ ਆਉਣ ਡਿਆ। ਮੈਂ
ਮੈਂ ਆਖਣ ਡਈ
ਸੱਚੀ? ਅੱਛਾ,
ਸੁੱਖ ਨੂੰ ਸੀਸਾਂ ਦੇਣ ਡਈ ਆ ਬੜੀਆਂ, ਆਂਦੀ ਆਂਟੀ ਤੂੰ ਠੀਕ ਠਾਕ ਰਵੇਂ। ਹੋਰ ਕੀ ਆਖਿਆ?
ਤੰਦਰੁਸਤੀ ਦੇ ਬਾਬਾ ਤੈਨੂੰ।
ਤੰਦਰੁਸਤੀ ਦੇਵੇ ਬਾਬਾ ਤੈਨੂੰ, ਤੂੰ ਮੇਰਾ ਸਿਰ ਵਾਹਿਆ ਵਾ।
ਠੀਕ ਠਾਕ ਵੀ ਉਹ ਗੱਲ ਆ, ਤੰਦਰੁਸਤੀ ਵੀ ਉਹ ਗੱਲ ਆ, ਜਾਂ ਤੇ ਕੋਈ ਹੋਰ ਸੀਸ ਦੇ,
ਆਹੋ,
ਤੰਦਰੁਸਤੀ ਦਾ ਮਤਲਬ ਸਰੀਰ ਸਹੀ ਰਹੇ, ਠੀਕ ਠਾਕ ਮਤਲਬ ਵੀ ਉਮਰ ਹੰਢਾਵੀਂ।
ਹੋਰ ਕੋਈ ਸੀਸ ਦੇ। ਹਾਂ, ਕੋਈ
ਹੋਰ ਕਿਹੜੀ ਦਵਾਂ? ਹੋਰ ਮੈਂ ਕੀ ਕਵਾਂ, ਇਹ ਉਮਰ ਐਡੀ ਤੇਰਾ ਵਿਆਹ ਹੋ ਜੇ।
ਲੈ ਤੂੰ ਹੋਰ ਹੀ ਗੱਲਾਂ
ਪੁੱਠੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਕਿ ਸਿੱਧੀ ਕਹੋ ਤੇ ਪੁੱਠੀਆਂ।
ਆਹੋ।
ਹੈ ਉਹ।
ਮੈਂ ਕਿਹਾ ਜਦੋਂ ਸਾਨੂੰ ਛੇਤੀ ਹੁੰਦੀ ਉਦੋਂ ਅਸੀਂ ਕੀ ਕਰਦੇ ਆ ਵੀ ਫਟਾਫਟ ਕੰਘੀ ਫੜਦੇ ਆ, ਸਿਰ ਵਾਹੁੰਦੇ ਆ, ਚੀਰ ਕੱਢ ਕੇ ਮਾੜਾ ਜਿਹਾ ਰਬਟ ਪਾ ਲਈਦੀ ਆ।
ਹਾਂ, ਤੇ ਆਂਟੀ ਜੇ ਬਹੁਤੀ ਛੇਤੀ ਹੋਵੇ ਅੱਗੋਂ ਵਾਹ ਕੇ ਪਿੱਛੋਂ ਅੜਕਾ ਹੀ ਨਹੀਂ ਕੱਢੀ ਦੇ, ਅੱਧਾ ਜੁੜਾ ਜਿਹਾ ਕਰ ਲਈਦਾ।
ਇੰਨੀ ਛੇਤੀ ਵੀ ਨਹੀਂ ਹੁੰਦੀ ਸੁੱਖ।
ਕਿਸੇ ਵੇਲੇ ਇੰਨੀ ਵੀ ਹੁੰਦੀ।
ਇਹ ਗੱਲ ਇਹ ਆ ਵੀ ਸੁੱਖ ਨਹੀਂ ਕਿ ਸਿਰ ਵਾਹੁੰਦੀ ਤੇ ਅੱਜ ਇਹਦੀਆਂ ਅਟਕਾਂ ਨਿਕਲਣ ਡਈਆਂ।
ਹੂੰ। ਨਹੀਂ ਨਹੀਂ ਨਹੀਂ, ਕੱਢਤੀਆਂ
ਆਓ ਵੇ ਇਹ, ਉਹ ਵੇ
ਆ
ਪਹਿਲਾਂ, ਪਹਿਲਾਂ ਕੱਢ ਦਿੱਤੀਆਂ ਮਟਕਾ।
ਇਹ, ਉਹ ਵੇ। ਅੱਜ ਆਂਟੀ ਨੇ ਕੱਢੀਆਂ ਸੁੱਖ ਦੀਆਂ ਅਟਕਾਂ।
ਅੜਕਾਂ, ਸਹੀ ਗੱਲ, ਆਂਟੀ ਸਿਰ ਵਾਹੁੰਦੀ ਆ ਕਿ ਮੇਰਾ।
ਹੈਂ,
ਸੁੱਖ ਦੇ ਨਾ ਵਾਲ ਬੜੇ ਭਾਰੇ ਹੋ ਗਏ ਆ।
ਭਾਰੇ ਹੋ ਗਏ ਨਹੀਂ, ਭਾਰੇ ਹੈਗੇ।
ਇੱਕ ਗੱਲ ਹੈਗੀ ਸੁੱਖ, ਚਾਰ ਪੰਜ ਦਿਨ ਨਾ ਵਾਵੀਂ ਭਲਾ ਜੜਾਵਾਂ ਵੱਜਦੀਆਂ ਤੇਰੇ ਕਿ ਨਹੀਂ?
ਵੱਜ ਜਾਣੀਆਂ ਕਿਹੜਾ ਪੈਣੀਆਂ।
ਤੇ ਚੱਲ ਚੰਗਾ ਵਾ, ਇੱਕ ਨੁੱਕਰੇ ਬੋਰੀ ਤੇ ਸੁੱਟ ਕੇ ਬਹਿ ਜਾਏਂਗੀ।
ਮੈਂ ਤੁਹਾਡੀ ਸੇਵਾ ਲਾ ਦੇਣੀ ਇਕਵੰਜਾ ਹਜ਼ਾਰ ਦੀ ਹਰ ਮਹੀਨੇ।
ਕਾਹਦੀ?
ਇਹੋ ਹੀ ਸੇਵਾ ਕਿ ਜਦੋਂ ਨੂੰ ਵਾਲ ਜਦੋਂ ਨੂੰ
ਤੇ ਝੰਡੀ ਵੀ, ਝੰਡੀ ਵੀ ਹਰੀ ਗੱਡਣੀ ਪੈਣੀ ਤੈਨੂੰ ਨੁੱਕਰੇ।
ਉਹ ਮੈਂ ਕੱਢ ਲੂੰ, ਤੁਸੀਂ ਇਕਵੰਜਾ ਹਜ਼ਾਰ ਦੇਣ ਵਾਲੇ ਬਣੇ ਹੋ ਹਰ ਮਹੀਨੇ।
ਚੱਲ ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ,
ਇਕਵੰਜਾ ਹਜ਼ਾਰ ਹਰ ਮਹੀਨੇ।
ਫਿਰ ਬੜੀਆਂ ਸੰਗਤਾਂ ਆਇਆ ਕਰਨੀਆਂ ਤੇਰੇ ਕੋ
ਮਨਜੀਤ ਕਿੱਥੇ ਆ?
ਉਹ ਬਲਜੀਤ ਦੀ ਲੈਣ ਗਿਆ।
ਅੱਛਾ ਅੱਛਾ, ਠੀਕ ਆ।
ਸੁੱਖ, ਤੇਰੇ ਕੋ ਬੜੀਆਂ ਸੰਗਤਾਂ ਆਇਆ ਕਰਨੀਆਂ ਪੁੱਛਣਾ ਪਾਉਣ ਵਾਸਤੇ।
ਜੇ ਤੁਸੀਂ ਇਕਵੰਜਾ ਦੇ ਤਾਂ ਬਾਕੀ ਸੰਗਤ ਦੀ ਮੈਨੂੰ ਲੋੜ ਹੀ ਨਹੀਂ।
ਨਹੀਂ ਨਹੀਂ ਨਹੀਂ, ਲੈ
ਨਹੀਂ, ਇੱਕੋ ਵਾਰ ਲੈਣਾ ਕਿ ਹਰ ਮਹੀਨੇ?
ਹਰ ਮਹੀਨੇ।
ਇੱਕ ਮਿੰਟ ਹੋਰ ਆ, ਅਸੀਂ ਤੇਰੇ ਨਾਲ ਸੰਗਤਾਂ ਕੁੰਦੀ ਨਹੀਂ ਕੀ, ਅਸੀਂ ਤੇਰੇ ਨਾਲ ਸੰਗਤਾਂ ਜੋੜਾਂਗੇ ਹੋਰ ਵੀ, ਤੇ ਪਰ ਇਹ ਆ ਵੀ ਸਾਡੇ ਨਾਲ ਕਮਿਸ਼ਨ ਕਰ ਲਾ।
ਤਰੀਕ ਮੈਂ ਬੰਨ ਦੇਣੀ ਪੰਦਰਾਂ ਤੋਂ ਸੋਲਾਂ। ਫਿਰ ਥੋੜਾ ਜਿਹਾ ਘਟਾ ਦੂੰ ਇਕਵੰਜਾ ਚੋਂ, ਚੱਲ ਫਿਰ ਇਕਤਾਲੀ ਕਰ ਲਾਂਗੇ।
ਹੈਂ, ਨਹੀਂ ਤੇ ਕਮਿਸ਼ਨ ਕਰਨਾ, ਸੰਗਤਾਂ ਇੰਨੀਆਂ ਜੋੜਨੀਆਂ।
ਇਕਤਾਲੀ ਕਰ ਲਾਂਗੇ। ਕਮਿਸ਼ਨ ਦਾ ਤਾਂ ਪਤਾ ਨਹੀਂ।
ਕਾਦੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਗਈ ਆ ਮਨਪ੍ਰੀਤ, ਇਹਦੀਆਂ ਅਟਕਾਂ ਕੱਢਣ ਡਏ ਅੱਜ, ਤੇ ਮੈਂ ਕਿਹਾ ਨਾ ਵਾਹ ਚਾਰ ਕੁ ਦਿਨ ਭਲਾ ਵੀ ਜੜਾਵਾਂ ਵੱਜਦੀਆਂ ਵਾ, ਆਂਦੀ ਵੱਜ ਜਾਣੀ।
ਬਾਬਾ ਭਲਾ।
ਵੱਜ ਜਾਣੇ, ਮੇਰੀਆਂ ਵੱਜਦੀਆਂ, ਇਹਦੀਆਂ ਭਾਵੇਂ ਨਾ।
ਚੱਲ ਏਦਾਂ ਕਰ, ਚਾਰ ਦਿਨ ਤੂੰ ਵੀ ਨਾ ਵਾਹੀਂ, ਉਹ ਵੀ ਨਾ ਵਾਹੂ, ਤੁਸੀਂ ਦੋਵੇਂ ਬਹਿ ਜਾਇਓ ਇੱਕ।
ਮੈਂ ਇੱਕ ਦਿਨ ਨਾ ਵਾਵਾਂ ਤੇ ਮੈਨੂੰ ਨਹੀਂ, ਸੁੱਖ ਦੀਆਂ ਵੱਜਣੀਆਂ, ਸੁੱਖ ਦੇ ਵਾਲ ਬਹੁਤ ਜ਼ਿਆਦਾ ਭਾਰੇ ਆ, ਸੁੱਖ ਦੀਆਂ ਵੱਜਣੀਆਂ।
ਨਹੀਂ, ਪਰ ਮੇਰੇ ਜ਼ਿਆਦੇ ਵੱਜ ਗਏ।
ਅੱਜ ਮਨਪ੍ਰੀਤ ਨੇ ਸੂਟ ਕਿੰਨਾ ਸੋਹਣਾ ਪਾਇਆ ਸੁੱਖ।
ਮੈਂ ਨਾ ਵੇਖ ਵੱਟ ਕੱਢਦੇ ਕੁੜੀ ਨੇ ਅੱਜ ਤੇ।
ਜੈਪੁਰੀ ਸੂਟ ਪਾਇਆ ਜੇ।
ਇਹ ਜੈਪੁਰੀ ਆ?
ਕੀ ਪਤਾ, ਮੈਨੂੰ ਤਾਂ ਲੱਗਣ ਡਿਆ ਜਿੱਦਾਂ ਜੈਪੁਰੀ ਪਰਸ ਨਹੀਂ ਜਿਹੜੇ ਲਿਆਂਦੇ।
ਨਹੀਂ, ਇਹਨੂੰ ਜੈਪੁਰੀ ਜਾਂਦੇ, ਇਹਨੂੰ ਜੈਪੁਰੀ ਜਾਂਦੇ ਆ।
ਹੈਂ? ਨਹੀਂ, ਸੋਹਣਾ ਲੱਗਣ ਡਿਆ, ਸੱਜਿਆ ਵਾ।
ਹੂੰ।
ਸੱਜਿਆ ਫੱਬਿਆ।
ਕੁਛ ਵੀ ਜਿਹੜੀ ਮਰਜ਼ੀ ਚੀਜ਼ ਪਾ ਲਈ, ਉਹ ਸੱਜ ਜਾਂਦੀ ਆ।
ਹਨਾ ਮਨਪ੍ਰੀਤ ਦੀ ਸੱਜ
ਨਹੀਂ, ਮੈਂ ਪਹਿਲਾਂ ਇਹ ਇਦਾਂ ਦੇ ਪਾਉਂਦੀ ਨਹੀਂ ਨਾ, ਫਿਰ ਜਦੋਂ ਮੈਂ ਮੋਟੀ ਹੋ ਗਈ ਫਿਰ ਮੈਂ
ਹਾਂ।
ਸੁੱਖ, ਬਲਜੀਤ ਨਹੀਂ ਆਈ?
ਆਉਣ ਲੱਗੀ ਬਸ।
ਫਿਰ ਵੀਰ ਹੋਣੀ ਕਹਿਣ ਡੇ,
ਕਾਤੇ?
ਸਾਬੀ ਲੈਣ ਗਿਆ।
ਕਹਿੰਦੇ ਤੈਨੂੰ ਜੱਚਦੇ ਆ ਤੇ ਪਾ ਲਿਆ ਕਰ, ਇਹ ਸਗੋਂ ਜ਼ਿਆਦਾ ਜੱਚਦੇ।
ਅੱਛਾ।
ਸੋਹਣੇ ਲੱਗਦੇ ਇਦਾਂ ਦੇ।
ਮਨਜੋਤ ਵੀ ਕਹਿੰਦਾ ਤੂੰ ਬੇਬੇ ਜੀ ਬਣੀ ਰਹਿੰਦੀ ਆ।
ਹੂੰ।
ਤੇ ਮੈਨੂੰ ਮੈਂ ਮੋਟੀ ਹੋ ਗਈ ਤੇ ਉਹਦੇ ਕਰਕੇ ਮੈਨੂੰ ਨਹੀਂ ਸੀਗਾ, ਤੇ ਇਹ ਕਹਿੰਦੇ ਸਗੋਂ ਵੱਖੀਆਂ ਦੇਖਦੀਆਂ ਰਹਿੰਦੀਆਂ
ਹੂੰ।
ਨਹੀਂ, ਮੋਟੇ ਹੋਇਆ ਤੇ ਆ ਖੁੱਲੇ ਖੁੱਲੇ ਪਾਏ ਸਗੋਂ ਢਿੱਡ ਵੀ ਨਹੀਂ ਦੇਖਦਾ,
ਸੂਟਾਂ 'ਚ ਤੂੰ।
ਸੂਟ ਸੋਹਣਾ ਲੱਗਦੇ ਆ।
ਮਹਿਸੂਸ ਨਹੀਂ ਹੁੰਦਾ, ਸਗੋਂ ਇਦਾਂ ਦੇ ਪਾ ਗਰਮੀਆਂ।
ਹਾਂ, ਉਹ ਉਹ ਫਿਰ ਸੂਟ ਪਾਈਦੇ ਉਹਦੇ ਥਾਣੀ ਵੱਖੀਆਂ ਦੇਖਦੀਆਂ, ਉਹ ਸਗੋਂ ਜ਼ਿਆਦਾ ਨੰਗੇਜ ਜਿਹਾ ਹੋ ਜਾਂਦਾ ਹਨਾ ਆਪਾਂ ਨੂੰ।
ਚੰਗਾ ਨਹੀਂ ਲੱਗਦਾ। ਹੂੰ।
ਤੇ ਉਹਦਾ ਵੇਖ ਲਾ, ਉਹਨਾਂ ਜਿੰਨਾ ਸਾੜੀਆਂ ਲਾਈਆਂ ਹੁੰਦੀਆਂ ਉਹਨਾਂ ਦਾ ਪੂਰਾ ਢਿੱਡ ਦਿਖਦਾ ਤਾਂ ਵੀ ਨਹੀਂ ਹੁੰਦਾ ਹਨਾ।
ਉਹ ਉਹਨਾਂ ਦੇ ਰਿਵਾਜ ਮੁਤਾਬਕ ਕਰਦੇ ਆ ਨਾ, ਹੁਣ ਸਾਡੇ ਲੋਕ ਫਿਰ ਇਦਾਂ ਮਾੜਾ ਸਮਝਦੇ ਆ।
ਇਹ ਹਾਂ ਉਹਨਾਂ ਦੇ ਆ।
ਤੇ ਹੁਣ ਤੂੰ ਲਿਆ ਚਾਰ ਪੰਜ ਇਦਾਂ ਦੇ ਹੀ।
ਲਿਆਂਦੇ ਮੈਂ ਤੇ
ਨਹੀਂ, ਵੈਸੇ ਜਚੇ ਹੀ ਉਦਾਂ, ਇੱਕ ਗੱਲ ਹੈਗੀ, ਉਹ ਜਚੇ ਹੀ ਸੂਟ ਆ ਤੈਨੂੰ।
ਜੱਚਦੇ।
ਹੂੰ।
ਪਹਿਲਾਂ ਪਾਉਂਦੀ ਰਹੀ ਨਾ ਤਾਂ ਕਰਕੇ, ਜੇ ਨਾ ਬੰਦਾ ਪਾਉਂਦਾ ਹੋਵੇ।
ਹਰ ਹਫ਼ਤੇ ਦਾ।
ਨਹੀਂ ਨਹੀਂ, ਉਹ ਵੀ ਜੱਚਦੇ ਆ। ਹੂੰ।
ਉਦਣ ਉਦਣ ਵੀ ਕਿੰਨਾ ਟੌਰ।
ਨਾ ਵੀ ਪਾਏ ਹੁੰਦੇ ਪਰ ਪਾਏ ਜੱਚਦੇ।
ਜੂੜੇ ਦੇ ਕੀ ਆ, ਲੀਰ ਜੀ ਬੱਧੀ ਆ।
ਤੁਹਾਨੂੰ ਲੀਰ ਲੱਗਦੀ ਆ, ਅਗਲੀ ਨੇ ਇੰਨੇ ਪੈਸੇ ਖਰਚੇ ਆ।
ਆਹੋ, ਸੌ ਰੁਪਈਏ ਦਾ ਆਇਆ ਹਰੇ।
ਹੈਂ?
ਹਨਾ?
ਤੇ ਹੋਰ ਮਹਿੰਗਾ।
ਕਿੰਨੇ ਦਾ
ਦੱਸ, ਇੱਥੇ ਕਿਸੇ ਲੀਰ ਲਾਓ, ਉੱਥੇ ਵਰਮਾ ਉਹ ਪੂਣੇ ਨਾਲ ਲਾ ਕੇ ਲੀਰ ਬੰਨ ਲਾ, ਉੱਥੇ ਕੀ ਆ?
ਆਹੋ, ਏਦਾਂ ਨਾ ਪੌਣੇ ਨਾਲੋਂ ਪਾਈਦੀਆਂ, ਪੌਣੇ ਚ ਰੋਟੀਆਂ ਰੱਖੀ ਦੀਆਂ ਵਾ।
ਹਾਂ, ਸਿਮਰ ਦੀ ਲੀਰ ਵਾ ਕਿਤੇ।
ਅੱਛਾ।
ਕੀ ਹੋਇਆ?
ਉਹ ਰੋ ਪਿਆ ਹੀ ਉਧਰ।
ਲੜ ਪਏ ਆ?
ਨਹੀਂ, ਉਦਾਂ ਹੀ ਡੇ ਨਿਆਣੇ ਡੇ ਖੇਡਣ।
ਲੜ ਪਏ ਆ ਲੱਗਦੇ।
ਹਾਂ।
ਵਾਕਿਆ ਸੁੱਖ ਕਿੰਨੀ ਸੋਹਣੀ ਬਣੀ, ਕੱਲ ਨੇ ਪਾਇਆ ਸੀ ਨਾ ਮਨਪ੍ਰੀਤ ਨੇ, ਕਿੰਨਾ ਸੋਹਣਾ ਲੱਗਣ ਡਿਆ ਸੀਗਾ।
ਆਹੋ, ਤਾਂ ਹੀ ਤੇ ਕਹਿਣ ਡਈ ਆ ਵੀ।
ਸੁੱਖ ਨੂੰ ਪਾ ਦੇ।
ਲੈ ਬਾਬਾ ਤੈਨੂੰ।
ਹਾਂ, ਜਿਹੜੀ ਨਗਲੀ ਨੇ ਪਾ ਕੇ ਟੌਰ ਕੱਢਿਆ।
ਨਹੀਂ, ਗੱਲ ਸੁਣ, ਆਹ ਖੱਟਾ ਜਿਹਾ ਪਰਨਾ ਮੇਰਾ, ਇਹਦੇ ਨਾਲ ਲੀਰ ਪਾਰ ਕੇ ਬੰਨ੍ਹ ਭਲਾ, ਇਹ ਕਿੰਨੀ ਵਧੀਆ ਲੱਗਦੀ।
ਨਹੀਂ, ਮਿਹਰਬਾਨੀ।
ਲੈ।
ਇੱਕੋ ਇੱਕੋ ਲੈਣਾ ਵਾ?
ਰਹਿਣ ਦੋ, ਉਹਦਾ ਉਹਨੇ ਪਾਉਣ ਲੱਗੀ ਆ।
ਚੱਲ ਅੱਛਾ, ਤੂੰ ਹੁਣ ਘੜੀ ਕਿਤੇ ਪਾ, ਤੂੰ ਵੀ ਸ਼ਗਨ ਵਿਹਾਰ ਕਰ ਮਾਸਾ।
ਸ਼ਗਨ ਵੇ ਯਾਰ।
ਤੇਰਾ ਲਾ ਕੇ ਉਹਨੂੰ ਪਾ ਦਾਂਗੇ ਫੇਰ।
ਨੰਗੇ ਪੈਰੀ ਚੱਲ ਗਏ ਬੱਕਰੇ।
ਲੈ ਨੀ, ਉਹਦਾ ਟੌਰ ਕੱਢਦਾ, ਤੇਰਾ ਹੀ ਜ਼ਿਆਦਾ, ਉਹਦਾ ਹੋਰ ਜ਼ਿਆਦਾ ਸੋਹਣਾ ਲੱਗਣ ਡਿਆ।
ਆਹ
ਆਹੋ, ਹੋਰ ਵਾਲ ਖੁੱਲੇ ਹੋ ਗਏ ਉਹਦਾ ਸੂਟ।
ਲੈ।
ਹੋਰ ਵਾਲ ਖੁੱਲੇ ਜ਼ਿਆਦੇ ਸੱਜਦੇ ਆ।
ਹੁਣ ਤੇ ਐ ਲੱਗਦੀ ਜਿੱਦਾਂ ਮਨੀਲਾ ਆਈ ਘੁੰਮਣ।
ਹੈਂ?
ਕੈਨੇਡਾ ਨਹੀਂ ਗਈ, ਇੱਥੇ ਹੀ ਰੱਖਿਆ ਮੈਨੂੰ।
ਕੈਨੇਡਾ।
ਆਹੋ।
ਆ, ਕੈਨੇਡਾ ਵੀ ਘਲਾਵਾਂਗੇ, ਕੋਈ ਨਹੀਂ।
ਪਾਲਾ ਉਹ ਹੈਗਾ ਮੇਰੇ ਤੋਂ ਇੱਕ ਹੋਰ।
ਨਹੀਂ ਨਹੀਂ।
ਕੈਨੇਡਾ ਅਮਰੀਕਾ ਪਹੁੰਚਾਵਾਂਗੇ, ਏਡੀ ਗੱਲ ਥੋੜੀ ਆ, ਹੌਲੀ ਹੌਲੀ ਫਿਰ ਬੰਦਾ ਜਾਂਦਾ ਵਾ ਨਾ।
ਆਹੋ। ਅੱਛਾ, ਪੈਰ ਸੜ ਗਏ ਸੀ।
ਪੈਰ ਸੜ ਗਏ ਬਾਹਰ ਬਹੁਤ।
ਕੋਈ ਨਹੀਂ, ਕੋਈ ਨਹੀਂ ਸੁੱਖ, ਉਹ ਆਖਣ ਡਈ ਤੂੰ ਪਾ
ਫਤਿਹ ਨੂੰ ਲੈ ਕੇ।
ਨਹੀਂ, ਉਹਨੇ ਪਾਇਆ।
ਲਾ। ਉਹ ਆਂਦੀ ਮੇਰੇ ਕੋਲ ਹੋਰ ਹੈਗੇ ਆ, ਪਾ ਲਾ ਉਹ ਰੁਮਾਲ ਜਿਹਾ।
ਨਹੀਂ, ਕੋਈ ਨੀ, ਠੀਕ ਹੈ, ਸੋਹਣਾ ਲੱਗਣ ਡਿਆ ਸੂਟ ਨਾਲ। ਪੈਰ ਸੜ ਗਏ।
ਹੋਰ ਗੱਲਾਂ ਬਾਤਾਂ।
ਹੈਂ, ਵੇਖ ਲਾਲ ਹੋ ਗਿਆ ਭੈਣਾ।
ਇਹ ਜਦੋਂ ਅਸੀਂ ਆਉਂਦੇ ਆ ਉਦੋਂ ਹੀ।
ਫਤਿਹ ਕਿੱਥੇ ਚਲ ਗਿਆ?
ਪੈਰ ਲਾਲ ਹੋ ਗਏ।
ਬੱਲੇ ਬੱਲੇ, ਕਿੰਨੇ ਲਾਲ ਹੋ ਗਏ, ਵੇ ਨੀ ਜਿੱਦਾਂ ਲਹੂ ਚੋਂਦਾ ਹੁੰਦਾ।
ਪੈਰ ਉੱਥੇ ਦਰਦ।
ਉਧਰ ਹੱਥ ਫੇਰਿਓ, ਪਾਣੀ ਨਾ ਪਾਇਓ ਉੱਤੇ।
ਫਤਿਹ ਕਿੱਥੇ ਨੂਰ?
ਫਤਿਹ ਆ ਜਾਓ।
ਫਤਿਹ ਕਿੱਥੇ ਨੂਰ?
ਫਤਿਹ, ਇਹ ਕੀ ਆ ਵੀ ਜਦੋਂ ਆਪਾਂ ਆਉਨੇ ਆ ਉਦੋਂ ਹੀ ਗੁਰਵਰ ਮਸ਼ੀਨ ਚੁੱਕ ਲਿਆਉਂਦਾ ਭਾਰ ਵਾਲੀ।
ਉਹ ਗਿਆ ਵਾ। ਨਹੀਂ ਰੁਕ ਜਾ।
ਆਹੋ।
ਆਵੇ ਰੱਖੀ ਤੁਹਾਡੇ ਪਿੱਛੇ।
ਅੰਕਲ ਕਹਿੰਦਾ ਵਾ ਵੀ ਸ਼ਰਮ ਕਰੋ, ਹਲਕੇ ਹੋਈ ਜਾਂਦੇ ਪਤਲੀਆਂ ਹੋਵੋ।
ਕੀ ਹੈ? ਅੱਛਾ, ਆ ਗੁਰਵਰ ਲਿਆਉਂਦਾ ਮਸ਼ੀਨ ਉਸ ਵਿੱਚ ਚੁੱਕ ਕੇ ਵੀ ਸੁੱਖ ਆਪਣਾ ਭਾਰ ਤੋਲ ਭਲਾ।
ਇਨਡਾਇਰੈਕਟ ਵੇ ਨਾਲ ਕਹਿਣ ਹਾਂ, ਉਦੋਂ ਸਾਰੀਆਂ ਤੋਲਣ ਡੀਆਂ, ਮੈਂ ਨਹੀਂ ਤੇ ਧੱਕੇ ਨਾਲ ਮੇਰੀ ਬਾਹ ਫੜ ਕੇ ਚੜਾਏ ਉੱਤੇ ਵੀ ਚੱਲ
ਆ
ਇਹ ਚੱਲਦੀ ਆ।
ਚੱਲ।
ਤੇ ਤੇ ਪਾ ਕੇ ਰੱਖਣੇ ਤੇ ਬੂਟ ਫਿਰ ਲਾ ਲੈਣਾ ਵਾ।
ਵੇਖੀ ਗੁਰਵਰ, ਤੇਰਾ ਮੇਰਾ ਸੀਨ ਵਾ, ਆ ਜਾ ਇੱਧਰ।
ਚਲੋ ਮੰਮਾ ਨਾਲ ਸੀਨ ਕਰ ਲਓ।
ਰੁਕ ਗਿਆ ਕਿ ਨਹੀਂ ਉੱਥੇ?
ਵੀਡੀਓ ਬਣਾਉਣ ਲੱਗੀ ਤੇ ਸਤਿ ਸ਼੍ਰੀ ਅਕਾਲ ਬੁਲਾਉਂਦੇ।
ਆ ਜਾ, ਸੀਨ ਵਾ ਤੇਰਾ ਮੇਰਾ।
ਸੁੱਖ ਵੇਖੀ ਭਲਾ ਕਿੰਨਾ, ਮਨਪ੍ਰੀਤ ਵੇਖੀ ਭਲਾ ਮੇਰਾ ਕਿੰਨਾ weight ਆ?
ਸਤਿ ਸ਼੍ਰੀ ਅਕਾਲ।
ਅੰਕਲ ਦਾ ਵੇਖਿਓ।
ਤੁਹਾਡਾ ਇੱਕ ਕੁਇੰਟਲ ਨਹੀਂ, ਇੱਕ ਕੁਇੰਟਲ
ਗਾੜੀ ਕਿੰਨੇ ਆਏ?
ਅੱਸੀ ਅੱਸੀ।
ਨਹੀਂ, ਅੱਠ ਕਿਲੋ।
ਅੱਠ ਕਿਲੋ ਹੋਣਾ।
ਉਹ ਜਾ ਅੱਸੀ ਆ।
ਇੱਕ ਕੁਇੰਟਲ ਅੱਸੀ ਕਿਲੋ ਜਾਂ
ਹੋਰ
ਨਹੀਂ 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 ਨਹੀਂ,
ਉਹ ਦੋ ਨਹੀਂ
ਲੈ।
ਇੱਕ ਕੁਇੰਟਲ ਅੱਸੀ ਕਿਲੋ ਨਹੀਂ ਹੁੰਦਾ।
ਨਹੀਂ, ਇੱਕ ਕੁਇੰਟਲ ਅੱਠ ਕਿਲੋ ਹੋਣਾ ਬਾਊ।
ਇੱਕ ਕੁਇੰਟਲ ਅੱਠ ਕਿਲੋ।
ਆਹੋ।
ਇੱਕ ਕੁਇੰਟਲ ਅੱਠ ਕਿਲੋ।
ਮੈਂ ਤੂੰ ਮੈਨੂੰ ਇੰਨਾ, ਮੇਰਾ ਤੇ ਇੰਨਾ weight ਕਿੱਥੋਂ? ਇੱਕ ਕੁਇੰਟਲ ਤੇ ਸੋਲਾਂ ਕਿਲੋ ਭਾਰ ਸੀ ਮੇਰਾ, ਅੱਠ ਕਿਲੋ ਭਾਰ ਘਟ ਗਿਆ।
ਨਹੀਂ, ਇੱਕ ਵਾਰ ਦੋ ਕੁਇੰਟਲ ਦਾ ਅੰਕਲ ਕਰਤਾ।
ਕਿੱਦਾਂ ਘਟਿਆ ਦਾ ਮਾਮਾ ਜੀ?
ਹੈਂ?
ਮੈਂ ਜਾਣ ਕੇ ਗਿਆ ਸੀ।
ਤੂੰ ਡੰਗਰ ਹੀ
ਕੀ ਕੀ ਆਂਦੀ? ਮੈਂ ਜਾਣ ਕੇ ਆਖਿਆ ਸੀ ਉਹ। ਲੈ, ਇਹਨੇ ਸਤਾਉਣ ਦੀ ਮਾਰੀ ਨੇ ਇਹਨੂੰ ਜਾਣ ਕੇ ਆਖਿਆ ਸੀ।
ਤੂੰ ਤਾਂ ਮਾਮੇ ਨੂੰ ਡੰਗਰ ਹੀ ਸਮਝਿਆ ਲੱਗਦਾ, ਭਾਰ ਇੰਨਾ ਹੁੰਦਾ।
ਨਹੀਂ ਨਹੀਂ, ਆ ਇਹ ਇਹ ਆਂਦੀ ਕਿੱਦਾਂ ਘਟਿਆ?
ਕਿੱਦਾਂ ਘਟਿਆ?
ਇਹ ਚਿੰਤਾ ਕਰੋ, ਫਿਕਰ ਕਰੋ, ਟੈਨਸ਼ਨ ਨਾ ਲਓ।
ਮੈਂ ਤੇ ਬਥੇਰਾ ਕਰਦੀ, ਮੇਰਾ ਓਨਾ ਹੀ ਵੜ ਜਾਂਦਾ।
ਨਹੀਂ ਨਹੀਂ,
ਨਹੀਂ, ਇਹ ਹੱਥ ਜੋੜੋ ਬਾਬਾ ਕਹੇ ਇਹਨੂੰ ਚਿੰਤਾ।
ਮਾਲਕ ਇਹ ਆ ਸੱਚੇ ਪਾਤਸ਼ਾਹ ਪੁੱਤ ਕਿਸੇ ਨੂੰ ਚਿੰਤਾ ਨਾ ਪਾਵੇ। ਵੀਡੀਓ ਬਣਾ ਕੇ ਤੇ ਟੀਮ ਮੈਂਬਰ ਹੋਈ ਵਿਹਲੀ, ਹੁਣ ਡੇ ਆ ਚਾਹ ਪੀਣ।
ਟੀਮ ਮੈਂਬਰ ਹੋਈ ਵੇਲੀ।
ਆਹੋ।
ਮੈਂਬਰ ਹੋਈ ਵੇਲੀ।
ਟੀਮ ਮੈਂਬਰ ਹੋਈ ਵਿਹਲੀ।
ਕਿਉਂ ਅੰਕਲ ਦੀ ਆ ਗਈ ਸਹੇਲੀ?
ਆ
ਕਦੇ ਆ ਗਈ ਹਵੇਲੀ। ਚਲੋ ਫੜੋ ਮੰਡੀ।
ਅੱਜ ਸਹੇਲੀ ਨੇ ਚਾਹ ਬਣਾਈ ਓ।
ਮੈਂ ਤੇ ਟੋਪੀ ਪੀਣੀ ਆ, ਮੈਂ ਤੇ ਕਾਫੀ।
ਸੁਮਨ ਦੀ,
ਹੈਂ?
ਲੈ ਬਲਜੀਤ।
ਮੈਂ ਤੇ ਮਨੀਤਾ ਵਾਲੇ ਦੀ ਧਾਰ ਵਾਲੀ, ਮੈਂ ਤੇ ਟੋਪੀ ਪੀਣੀ।
ਸੁਮਨ ਦੀ ਇੱਥੇ ਆ।
ਆ ਨਹੀਂ, ਤੂੰ ਟੋਫੀ ਪੀ ਕੇ ਪਤਾ ਨਹੀਂ ਟੋਫੀ ਆਂਦੀ ਕਿ ਤੋਫੀ।
ਹੈਂ?
ਸੁਮਨ ਨੂੰ ਦੇ ਆਈ ਆ।
ਦੇ ਆਏ ਜੇ ਆ ਵਾਧੂ ਨਹੀਂ ਫਿਰ।
ਹਾਂ।
ਲੈ ਜਾ ਵਾਧੂ ਹੀ ਆ, ਲੈ ਜਾ ਵਾਧੂ ਹੀ ਆ।
ਇੱਕ ਆਂਦੇ ਪਹਿਲਾਂ ਥੱਲੇ ਲੱਗੀ ਤੇ ਫਿਰ ਤਾਂ ਉੱਠ ਗਈ।
ਹੈਂ?
ਕਿਹੜੀ? ਉਹ ਤੇ ਆਪ ਚਾਚੂ ਲੈ ਕੇ ਆਇਆ ਸੀਗਾ।
ਕੀ ਜੈਲੀ?
ਪੀਜੀ। ਆਹੋ।
ਉਹ ਤੇ ਉਹਨਾਂ ਨੇ ਲਿਆਂਦੀ ਨਾਲ।
ਲਿਆਂਦੀਆਂ ਉਹਨੇ ਉਹਦੇ ਵੀ ਤੇ ਮੈਂ ਸਾਰੇ ਉਹਦੇ ਨਾਲ ਲੈ ਕੇ ਨਾ ਬ੍ਰੈਡ ਲੈ ਬ੍ਰੈਡ ਲੈ ਆਇਆ।
ਚੱਲੀਏ ਆਪਾਂ ਸੁੱਖ, ਨਹੀਂ ਤੇ ਫਿਰ।
ਚੀਜ਼ ਲੈ ਕੇ ਚੱਲੀ ਜ਼ਿਆਦਾ ਪੀੜੀ ਲੱਗੀ ਛੇਤੀ ਕਰ। ਤੂੰ ਡੋਂਟ ਵਨ ਹੈਗੀ ਤੇਰੇ ਕੋਲ ਦਵਾਈ ਜਾਂ ਏ I am ਵਾਲੀ ਜਿਹੜੀ ਉਹ ਦਵਾਈ ਉਹ ਜਾਂ ਫਿਰ
ਇਹ ਆ ਮੰਨਾ
ਚੱਲ ਫਿਰ ਉੱਥੇ ਚੱਲੀਏ, ਰਹਿੰਦੇ ਚਾਹ
ਲੈ ਰੁਕ ਜਾ, ਪੀੜੀ ਹਟ
ਭਲਵਾਨ ਦੇ ਪ੍ਰਾਈਜ਼ ਮਿਲੇ, ਜਿਹੜੇ ਨਾਮ ਮਿਲਿਆ ਮੰਨੇ ਭਲਵਾਨ ਨੂੰ ਕਬੱਡੀ ਦੇ ਵਿੱਚ।
ਹੁੰਦੀ ਹੈ। ਮੈਂ ਕਿਤੇ ਸਕੈਨਿੰਗ ਕਰਾ ਕੇ ਵੇਖ ਲਓ ਕੀ ਭਾਈ ਤੈਨੂੰ ਮੈਂ
ਚੱਲ ਕੋਈ ਗੱਲ ਨਹੀਂ, ਕੋਈ ਨੀ।
ਤੂੰ ਜਲਦੀ ਪੀ ਲੋ ਚਾਹ, ਫਿਰ ਚੱਲੀਏ।
ਚਲੋ ਚਲੋ, ਤੁਸੀਂ ਵੀ ਪੀ ਲਓ।
ਹਾਂ, ਸੋਨੂ ਭਾ, ਤੇਰੀ ਚਾਹ ਕਿਹੜੀ ਆ?
ਆਹ ਕੋ
ਪੀਓ।
ਮਨਪ੍ਰੀਤ ਕਿੱਥੇ ਲੱਗੀ?
ਆਂਟੀ ਦੀ ਤੂੰ ਗਲਾਸ ਚ ਪੀ।
ਉਹ ਆਂਦੀ ਮੈਂ ਕੌਫੀ ਪੀਣੀ ਪੀਣੀ ਮੈਂ ਮੈਰ ਕਾਲੇ ਦੀ ਘਰ ਵਾਲੀ ਆ।
ਆਹੋ, ਠੀਕ ਆ ਕਿ ਕੱਢ ਕੇ ਆਈ ਆ।
ਉਹ ਕੌਫੀ ਹਾਂ।
ਚਲੋ, ਇਦਾਂ ਹੀ ਹੁੰਦਾ ਵਾ।
ਆਹ ਕੱਪ ਰੱਖਣ ਵਾਲੇ ਤੇ ਕੱਪ ਰੱਖੋ।
ਆਹੋ।
ਸੋਨੂ ਭਾ।
ਹਾਂਜੀ।
ਸੁਣਾ ਕੋਈ ਗੱਲਬਾਤ।
ਗੱਲਬਾਤ, ਚਾਹ ਮਿਲ ਗਈ ਆ।
ਅੱਛਾ, ਕਿਹਨੇ ਬਣਾਈ?
ਪੀਨੇ ਆ।
ਇਹ ਕੌਣ ਆ?
ਤੁਹਾਡੀ ਧਰਮ ਪਤਨੀ।
ਮਟਿਆਰ ਨੇ।
ਕਦੀ ਮੈਨੂੰ ਸਹੇਲੀ ਆਂਦੇ, ਕਦੀ ਮੇਰੀ ਧਰਮ ਪਤਨੀ ਆਂਦੇ, ਕਦੀ ਮਟਿਆਰ ਆਂਦੇ।
ਸਹੇਲੀ ਦੱਸੋ, ਸਹੇਲੀ ਨੂੰ ਘੜੀ ਕੁ ਹੋ ਗਈ ਆ, ਹੁਣ ਤੁਹਾਡੀ ਲਵ ਮੈਰਿਜ ਹੋ ਗਈ।